ਦਿਨ ਇੱਕ ਕੰਪਿਊਟਰ ਸੈਂਟਰ ਤੇ ਆਏ ਛੇ ਨਕਾਬਪੋਸ਼ ਨੌਜਵਾਨਾਂ ਦੇ ਵੱਲੋਂ ਦੋ ਲੱਖ ਰੁਪਏ ਦੇ ਕਰੀਬ ਨਕਦੀ, ਇੱਕ ਲੈਪਟਾਪ ਅਤੇ ਪੰਜ ਮੋਬਾਈਲ ਹਥਿਆਰਾਂ ਦੀ ਨੋਕ ਤੇ ਉਸ ਦੀ ਦੁਕਾਨ ਦੇ ਵਿੱਚ ਵੜ ਕੇ ਲੁੱਟ ਲਏ ਗਏ ਸਨ। ਉੱਥੇ ਹੀ ਪੀੜਤ ਦੁਕਾਨਦਾਰ ਜੁਗਰਾਜ ਸਿੰਘ ਨੇ ਵੀ ਕੈਮਰੇ ਦੇ ਸਾਹਮਣੇ ਆ ਕੇ ਹੁਣ ਸਾਰੀ ਘਟਨਾ ਦੀ ਜਾਣਕਾਰੀ ਦਿੱਤੀ ਹੈ। ਡੀਐਸਪੀ ਫਤਿਹਗੜ੍ਹ ਚੂੜੀਆਂ ਸੁਖਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਮੌਕੇ ਤੇ ਜਾ ਕੇ ਖੁਦ ਸਾਰੀ ਤਫਤੀਸ਼ ਕਰਕੇ ਕੇਸ ਦਰਜ ਕੀਤਾ ਗਿਆ ਹੈ। ਵੱਖ-ਵੱਖ ਪਹਿਲੂਆਂ ਤੇ ਵੀ ਜਾਂਚ ਕੀਤੀ ਜਾ ਰਹੀ ਹੈ। ਕੁਝ ਕਲੂ ਮਿਲੇ ਹਨ ਅਤੇ ਜਲਦ ਹੀ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਕੰਮ ਲਈ ਬੈਠੇ ਆ ਜੀ, ਰੋਜ਼ਾਨਾ ਦੀ ਤਰ੍ਹਾਂ ਬੈਠੇ ਆ, ਛੇ ਨਕਾਬਪੋਸ਼ ਆਏ ਆ, ਛਿਆਂ ਕੋਲ ਪਿਸਟਲ ਆ ਜੀ। ਤੇ ਜੇ ਅਸੀਂ ਅੱਗੋਂ ਹਰਕਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਮੇਰੇ ਸਿਰ ਤੇ ਰੱਖਿਆ, ਇੱਕ ਗੋਲੀ ਚਲਾਈ ਵੀ ਆ। ਕਿਸਮਤ ਆ, ਬਚ ਗਏ ਆਪਣੇ।
ਇੱਕ ਗੋਲੀ ਮਿਸ ਵੀ ਹੋ
ਮਿਸ ਹੋਈ ਆ ਜੀ। ਆਂਦੇ ਵੀ ਪੈਸੇ ਪਾ ਦਿਓ, ਜੇ ਹਰਕਤ ਕਰਦੇ ਆ ਤਾਂ ਏਦਾਂ ਚਾਰ ਸਫੇਰੇ ਛੇ ਦੇ ਛੇ ਚੜ ਗਏ ਉੱਤੇ ਆਣ ਕੇ। ਸਰ, ਉਹ ਲੈਪਟਾਪ ਲੈ ਗਏ ਆ, ਪੰਜ ਮੋਬਾਈਲ ਹੀ ਕਸਟਮਰ ਦੇ ਮੋਬਾਈਲ ਆ, ਉਹ ਵੀਰ ਇੱਥੇ ਹੈਗੇ ਆ। ਸਰ, ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ ਕਿ ਜੇ ਸਾਨੂੰ ਇਨਸਾਫ ਨਾ ਮਿਲਿਆ ਤੇ ਇਹ ਸਾਡੇ ਸਾਰੇ ਭੈਣ ਭਰਾ ਆ, ਕਿਸਾਨ ਯੂਨੀਅਨ ਨਾਲ ਸੰਬੰਧਿਤ ਆ, ਆਪਾਂ ਨਾਕਾਬੰਦੀ, ਆਪਾਂ ਸਟ੍ਰਾਈਕ ਕਰਾਂਗੇ ਜੀ ਵੱਡੇ ਪੱਧਰ ਦੀ। ਨਹੀਂ ਮਿਲਦਾ। ਪੁਲਿਸ ਆਈ ਹੈ ਜੀ ਮੌਕੇ ਤੇ, ਤਿੰਨ ਸਟੇਸ਼ਨਾਂ ਦੇ ਐਸਐਚਓ ਮੌਜੂਦ ਹੈ ਜੀ ਇਸ ਟਾਈਮ। ਪ੍ਰਤੀ ਦਿਨ ਉਹ ਭੱਠਾ ਜੀ, ਉੱਥੇ ਵਾਰਦਾਤਾਂ ਹੁੰਦੀਆਂ ਰਹਿੰਦੀਆਂ। ਭਾਲੋ ਵਾਲੀ ਹੈ ਜੀ, ਉੱਥੇ ਵਾਰਦਾਤਾਂ ਹੁੰਦੀਆਂ ਰਹਿੰਦੀਆਂ। ਸਾਡੇ ਇੰਨਾ ਹੀ ਦਿਨ ਦਿਹਾੜੇ ਇੰਨਾ ਸੱਤਿਆਨਾਸ਼ ਹੋ ਚੁੱਕਾ ਨਾ ਸਾਡੇ ਦੋ ਚਾਰ ਪਿੰਡਾਂ ਦਾ ਵੀ ਹੱਦੋਂ ਵੱਧ। ਕੋਈ ਗਰੀਬ ਹੈ ਵਿਚਾਰਾ, ਕੋਈ ਲਾਚਾਰ ਹੈ ਕਿ ਨਹੀਂ ਪੁਲਿਸ ਨੂੰ ਸ਼ਿਕਾਇਤ ਕਰ ਸਕਦਾ। ਚਲੋ ਸਾਡੇ ਨਾਲ ਹੋਈ ਆ, ਅਸੀਂ ਮੁੱਦਾ ਚੁੱਕਦੇ ਰਹੇ ਆ। ਬੇਵਸੀ ਹੈ ਜੀ, ਕੀ ਸਰਕਾਰ ਅੱਗੇ ਅਸੀਂ ਕੀ।